ਹਾਂਜੀ ਬਾਈ, ਕੀ ਹਾਲ ਚਾਲ ਆ? ਤੇ ਆਪਾਂ ਆਏ ਸੀ ਬਾਈ ਕੋਲੇ, ਤੇ ਬਾਈ ਕੋਲ ਜਾਨਵਰ ਆ, ਕਰਦੇ ਆ ਬਾਈ ਨਾਲ ਗੱਲਬਾਤ ਤੇ ਡਿਟੇਲ ਲੈਂਦੇ ਆ ਜਾਨਵਰ ਦੀ ਸਾਰੀ। ਤੇ ਕਿਹੜਾ ਪਿੰਡ ਆਪਣਾ, ਸਾਰਾ ਲੋਕੇਸ਼ਨ ਦੱਸ ਦਿਓ ਭਰਾ।
ਬਾਈ ਜੀ, ਆਪਣਾ ਪਿੰਡ ਜੈਤੋ ਹੈ ਜੀ।
ਹਾਂਜੀ।
ਦੌੜੀ ਖਾਨਾ ਕੱਚਾ ਰਾਹ, ਬਰਾੜ ਦੇ ਬੈਕ ਸਾਈਡ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਜਾਨਵਰ ਆਇਆ ਕਿੱਥੋਂ ਸੀਗਾ ਜੀ ਇਹ?
ਇਹ ਬਾਈ ਜੀ ਆਪਾਂ ਲਿਆਂਦਾ ਸੀਗਾ ਜੀ, ਪਿੱਛੋਂ ਲਈ ਸੀ, ਮੰਡੀ ਤੋਂ ਲਿਆ ਸੀ ਬੱਕਰੀ।
ਠੀਕ ਹੈ ਜੀ। ਤੇ ਕਿੰਨੇ ਦੰਦ ਹੋ ਗਏ ਜੀ?
ਇਹ ਫਰੈਸ਼ ਚਾਰ ਹੋਏ ਜੀ ਹੁਣ, ਚਾਰ ਦੰਦ।
ਚਾਰ ਦੰਦ ਫਰੈਸ਼ ਹੈ ਜਮਾ।
ਹਾਂਜੀ, ਹਾਂਜੀ।
ਤੇ ਬੱਕਰੀਆਂ ਬੁੱਕਰੀਆਂ ਤੇ ਛੱਡਿਆ ਬਾਈ ਕਿ ਨਹੀਂ?
ਬੱਕਰੀਆਂ ਤੇ ਬਾਈ ਜੀ ਘਰੇ ਰਜਲਟ ਲਿਆ ਆਪਾਂ, ਜੇ ਬਾਹਰ ਨਹੀਂ ਛੱਡਿਆ ਨਾ। ਘਰੇ ਰਜਲਟ ਲਿਆ ਹੈਗਾ।
ਠੀਕ।
ਹਾਂ, ਰਜਲਟ ਵਧੀਆ ਮਿਲਿਆ, ਬੱਚਾ ਆਪਦੇ ਵੀ ਕੱਢਦਾ ਬੱਚੇ।
ਵੀ ਲਾਲ ਚਮੜੀ ਦਾ ਜਾਨਵਰ।
ਹਾਂ, ਗੁਲਾਬੀ ਚਮੜੀ।
ਤੇ ਹਾਈਟ ਫੀਟ ਕਿੰਨੀ ਹੋ ਗਈ ਹੋਣੀ ਹੈ ਜੀ ਇਹਦੀ?
ਇਹਦੀ ਹੋਊਗੀ ਜੀ 41 ਕੁ ਇੰਚ ਹੋਏਗੀ।
ਠੀਕ ਹੈ ਜੀ।
ਹਾਂਜੀ।
40 ਇੰਚ ਹਾਈਟ ਆ ਬੱਕਰੇ ਦੀ, ਬਹੁਤ ਚੰਗਾ ਜਾਨਵਰ ਆ। ਤੇ ਬਾਈ, ਜੇ ਕਿਸੇ ਨੇ ਵੀ ਬੱਕਰੀ ਬੁੱਕਰੀ ਮੇਟ ਕਰਾਉਣੀ ਹੋਵੇ, ਉਹ ਛੱਡ ਦੋਗੇ ਕਿ?
ਹਾਂਜੀ, ਹਾਂਜੀ, ਹੁਣ ਓਪਨ ਹੈ ਜੀ ਸਟੱਡ ਸਰਵਿਸ।
ਠੀਕ ਹੈ।
ਹਾਂਜੀ।
ਤੇ ਫੀਸ ਫੂਸ ਦਾ ਵੀ ਦੱਸ ਦਿੰਦੇ ਜੀ।
ਫੀਸ ਬਾਈ ਜੀ 1500 ਰੁਪਏ ਜੀ।
ਠੀਕ ਹੈ। ਤੇ ਬਾਈ ਕੋਲੇ ਰਿਜ਼ਲਟ ਘਰੇ ਆਇਆ ਜਾਨਵਰ ਦਾ। ਘਰੇ ਬੱਚੇ ਹੈਗੇ ਆ ਬਾਈ ਕੇ?
ਬੱਚੇ ਹੈਗੇ ਜੀ, ਤੇ ਬੱਚੇ ਦਿਖਾ ਦੇ ਤੁਹਾਨੂੰ।
ਰਿਜ਼ਲਟ ਵੀ ਦਿਖਾ ਦਿੰਦੇ ਆ ਤੇ ਬਾਈ ਕੋਲ ਹੋਰ ਵੀ ਜਾਨਵਰ ਆ, ਦਿਖਾਉਣੇ ਆ ਸਾਰੇ। ਹਾਂਜੀ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਤੇ ਆਪਾਂ ਦਿਖਾਉਣੇ ਆ ਬਾਈ ਦੇ ਦੂਜੇ ਜਾਨਵਰ ਵੀ ਘਰੇ ਬੱਕਰੀਆਂ। ਕੰਨਾਂ ਕੁੰਨਾਂ ਦੀ ਲੈਂਥ ਬਹੁਤ ਚੰਗੀ ਆ ਬਾਈ ਕੋਲ ਜਾਨਵਰਾਂ ਦੀ। ਤੇ ਆਹ ਬਾਈ ਜੀ ਪੱਠ?
ਹਾਂਜੀ ਬਾਈ ਜੀ, ਇਹ ਚਾਰ ਦੰਦ ਪੱਠ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬੱਚੇ ਬੁੱਚੇ?
ਇਹਦੇ ਬੱਚੇ ਹੈਗੇ ਜੀ, ਇਹ ਵੀ ਕ੍ਰਾਸ ਕਰੀ ਆਪਣੇ ਘਰ ਵਾਲੇ ਬੱਕਰੇ ਦੀ।
ਠੀਕ ਹੈ ਜੀ।
ਇਹਦੇ ਮਗਰ ਦੋ ਹੁਣ ਸੂਈ ਆ, ਦੋ ਪੱਠਾਂ ਦਿੱਤੀਆਂ, ਇਹਦੇ ਪਿਓ ਤੇ ਗਈਆਂ ਗੀਆਂ ਆਪਦੇ ਤੇ। ਗੁਲਾਬੀ ਚਮੜੀ ਚ ਆਈਆਂ ਗੀਆਂ।
ਵੀ ਕੰਨਾਂ ਕੁੰਨਾਂ ਦੀ ਵੀ ਲੈਂਥ ਚੰਗੀ ਆ ਨਾ ਬੱਕਰੀ ਦੀ।
ਹਾਂਜੀ, ਬਾਕੀ ਬੱਚੇ ਵੀ ਆਪਾਂ ਦਿਖਾ ਦੇਣੇ ਇਹਦੇ।
ਠੀਕ ਹੈ।
ਆਪਣੇ ਹੈਗੇ ਘਰੇ।
ਬੱਚੇ ਵੀ ਘਰੇ ਹੀ ਆ ਜੀ। ਤੇ ਆਹ ਇੱਕ ਆਹ ਖੜੀ ਆ ਜੀ, ਇਹ ਕਿਵੇਂ ਆ?
ਇਹ ਆਪਣੀ ਅੱਠ ਦੰਦ ਹੋ ਗਈ ਜੀ ਹੁਣ।
ਠੀਕ ਹੈ ਜੀ, ਵੱਡੀ ਆ ਮਤਲਬ।
ਹਾਂਜੀ, ਹਾਂਜੀ। ਫਰੈਸ਼ ਹੀ ਹੈਗੀ, ਅੱਠ ਦੰਦ ਫਰੈਸ਼ ਹੈ ਜੀ।
ਠੀਕ ਹੈ ਜੀ, ਇਹ ਵੀ ਗੁਲਾਬੀ ਚਮੜੀ 'ਚ ਹੀ ਆਈ ਹੈ ਨਾ?
ਗੁਲਾਬੀ ਚਮੜੀ ਚ ਜੀ।
ਬਹੁਤ ਚੰਗੇ ਜਾਨਵਰ ਆ ਬਾਈ ਕੋਲੇ ਤੇ ਕੰਨਾਂ ਕੁੰਨਾਂ ਦੀ ਵੀ ਲੈਂਥ ਵਧੀਆ ਬਾਈ ਸਾਰੀ। ਤੇ ਇਹਦਾ ਉਹ ਬੱਚੇ ਉਧਰ ਹੋਰ ਵੀ ਹੈਗੇ ਆ ਨਾ ਮੇਲਾ ਬਾਈ?
ਹਾਂਜੀ, ਹਾਂਜੀ।
ਇਹਦਾ ਬੱਚਾ ਵੀ ਹੈਗਾ, ਉਹ ਵੀ ਦਿਖਾ ਦਿੰਦੇ ਆ ਬਈ ਆਪਾਂ।
ਜਿਹੜੀ ਹੁਣ ਸੂਈ ਹੈਗੀ ਆ ਪੱਠ।
ਠੀਕ ਹੈ ਜੀ। ਆ ਬਈ ਪੱਠ ਦਾ ਰਿਜ਼ਲਟ ਆ ਉਸਦਾ। ਬਹੁਤ
ਚਿੱਟੀ ਅੱਖ ਦੇ ਆ ਜੀ, ਗੁਲਾਬੀ ਚਮੜੀ ਦੇ।
ਹਾਂਜੀ, ਬਹੁਤ ਚੰਗੇ ਜਾਨਵਰ ਆ ਬਾਈ ਕੋਲੇ। ਆਹ ਦੋ ਬੱਚੇ ਆਏ ਹੈਗੇ। ਤੇ ਆਹ ਕਿਹੜਿਆਂ ਦਾ ਬਾਈ ਹੁਣ?
ਇਹ ਆਪਣੀ ਆ ਘਰ ਵਾਲੇ ਬੱਕਰੇ ਦੀ ਆ, ਦੂਜੀ ਬੱਕਰੀ ਦੇ ਜੀ।
ਠੀਕ ਹੈ ਜੀ, ਉਹ ਜਿਹੜੀ ਚਿੱਟੀ ਬੱਕਰੀ ਦਿਖਾਈ ਸੀਗੀ।
ਹਾਂਜੀ।
ਉਹ ਕਿੰਨੇ ਟਾਈਮ ਦਾ ਹੋ ਗਿਆ ਬਈ ਇਹ?
ਇਹ 3.5 ਮਹੀਨੇ ਦਾ ਜੀ, 3.5, 3.75 ਮਹੀਨੇ ਦਾ।
ਠੀਕ ਹੈ ਜੀ।
4 ਕੁ ਮਹੀਨੇ ਤੋਂ ਘੱਟ ਹੈਗਾ।
ਤੇ ਵੱਡੇ ਆਪਣੇ ਬਰੀਡਰ ਦਾ ਹੀ ਹੈਗਾ।
ਹਾਂ, ਵੱਡੇ ਬਰੀਡਰ ਦਾ ਹੀ ਹੈ ਜੀ। ਇਹ ਵੀ ਗੁਲਾਬੀ ਚਮੜੀ ਦੀ ਹੈ।
ਠੀਕ ਹੈ ਜੀ। ਵੀ ਦੇਖੋ ਮਿੱਤਰੋ, ਵੀ ਬਹੁਤ ਚੰਗਾ ਰਿਜ਼ਲਟ ਆ ਜਾਨਵਰ ਦਾ, ਵੀ ਵਧੀਆ ਚਿੱਟੀਆਂ ਅੱਖਾਂ ਦਾ, ਨੱਕ ਨਕੌੜਾ ਪੂਰਾ ਚੰਗਾ, ਕੰਨਾਂ ਕੁੰਨਾਂ ਦੀ ਲੈਂਥ ਵੀ ਵਧੀਆ, 3 ਮਹੀਨਿਆਂ ਦਾ ਬੱਚਾ ਬਾਈ ਕੋਲੇ ਤੇ ਰਿਜ਼ਲਟ ਵੀ 9 ਪਰ 9 ਹੀ ਆਉਂਦਾ ਹੈਗਾ ਜਾਨਵਰ ਦਾ। ਤੇ ਹੋਰ ਬਾਈ ਆਪਣੇ ਜਾਨਵਰ?
ਹਾਂ, ਦਿਖਾਉਣੀ ਜੀ।
ਤੇ ਆ ਬਈ ਖੀਰੀ ਪੱਠ ਆ ਵੀ ਹਜੇ। ਕਿੰਨੀ ਕੁ ਉਮਰ ਹੋਊਗੀ ਬਈ ਇਹਦੀ?
ਗੁਲਾਬੀ ਇਹਦੀਆਂ।
ਠੀਕ ਹੋ ਬਈ।
ਸਾਰੀ ਗੁਲਾਬੀ ਆ।
ਆ ਸਾਰੀ ਗੁਲਾਬੀ ਆ। ਤੇ ਉਹ ਵੱਡੇ ਬਰੀਡਰ ਦੀ ਇਹ ਵੀ ਪੱਠ ਆ ਬਈ। ਵੱਡੀ ਬੱਕਰੀ ਦੀ ਆ ਨਾ ਉਸੇ ਚਿੱਟੀ ਦੀ?
ਬਾਈ, ਵੱਡੀ ਬੱਕਰੀ।
ਠੀਕ ਹੋਈ। ਪੂਰੀ ਨੱਕ ਨਕੌੜਾ ਇਹਦਾ ਵੀ ਪੂਰਾ ਹੀ ਸਿਰਾ। ਤੇ ਕੰਨਾਂ ਦੀ ਲੈਂਥ ਕਿੰਨੀ ਹੋਊਗੀ ਬਈ ਇਹਦੀ?
ਕੰਨਾਂ ਦੀ ਬਾਈ ਵੇਖੀ ਤਾਂ ਨਹੀਂ, ਉਹ ਐ ਦੇਖ ਲਓ ਤੁਸੀਂ, ਵੀ ਨਹੀਂ ਲਿਖਿਆ ਆਪਾਂ।
ਠੀਕ ਹੋਈ। ਵੀ ਬਹੁਤ ਚੰਗੀ ਕੁਆਲਿਟੀ ਆ ਜਾਨਵਰਾਂ 'ਚ ਤੇ ਵੀ ਰਜਲਟ ਬਹੁਤ ਵਧੀਆ ਆਉਂਦਾ। ਤੇ ਉਧਰ ਉਹ ਡੱਬੀ ਪੱਠ ਕਿਹੜੀ ਆ ਬਈ, ਉਹ ਵੀ ਲਿਆਓ ਮਾੜੀ। ਤੇ ਇਹਦੀ ਕੀ ਡਿਟੇਲ ਆ ਬਈ?
ਇਹ ਵੀ ਖੀਰੀ ਹੈ ਜੀ, ਉਹਦੀ ਭੈਣ ਹੀ ਆ ਸਗੀ।
ਠੀਕ ਹੋਈ, ਉਹਦੀ ਸਗੀ ਭੈਣ ਹੀ ਆ, ਖੀਰੀ ਆ ਇਹ ਵੀ।
ਖੀਰੀ ਹੈ।
ਤੇ ਕੰਨਾਂ ਕੁੰਨਾਂ ਦੀ ਲੈਂਥ ਬਈ ਇਹਦੀ ਵੀ ਬਹੁਤ ਆ, ਤੁਸੀਂ ਦੇਖ ਹੀ ਸਕਦੇ ਆ। ਤੇ ਬਈ ਖੁਰਾਕ ਖਰੂਕ ਕੀ ਪਾਉਣੇ ਆ ਆਪਾਂ ਇਹਨਾਂ ਨੂੰ ਫਿਰ?
ਖੁਰਾਕ ਬਾਈ ਦੇਸੀ ਆਪਣੀ, ਜਿਵੇਂ ਮੱਕੀ ਦਾ ਅਚਾਰ ਹੋ ਗਿਆ ਬਾਈ।
ਹਾਂਜੀ।
ਜਾਂ ਕਣਕ ਹੋ ਗਈ ਘਰ ਦਾ, ਮਤਲਬ ਘਰ ਦੀ ਆਮ ਖੁਰਾਕ ਹੀ ਹੈ ਬਾਈ।
ਠੀਕ ਹੋਈ।
ਹਾਂ।
ਤੇ ਲਓ ਬਈ ਮਿੱਤਰੋ, ਬਾਈ ਦਾ ਉੱਤੇ ਕੰਟੈਕਟ ਨੰਬਰ ਦੇ ਦਾਂਗੇ। ਤੇ ਆ ਬੱਚੇ ਬਈ ਸੇਲ ਕਰ ਦਾਂਗੇ ਕਿ ਨਹੀਂ ਕਰਨੇ?
ਨਹੀਂ ਬਈ, ਸੇਲ ਨਹੀਂ ਹੈ ਜੀ ਬਈ।
ਠੀਕ ਹੈ ਜੀ, ਸੇਲ ਨਹੀਂ ਬਾਈ ਕਹਿੰਦਾ ਜਾਨਵਰ ਕਰਨਾ, ਉਹ ਬੱਕਰਾ ਛੱਡ ਦੂਗਾ ਬੱਕਰੀ ਤੇ। ਤੇ ਬਾਈ ਦਾ ਆਪਾਂ ਨੰਬਰ ਬੋਲ ਦਾਂਗੇ, ਕੰਟੈਕਟ ਨੰਬਰ ਦੇ ਦਾਂਗੇ ਬਾਈ ਨਾਲ, ਜੇ ਕਿਸੇ ਨੇ ਬੱਕਰੀ ਮੇਟ ਕਰਾਉਣੀ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਲੇ। ਹਾਈਟ ਹੂਈਟ ਬੱਚਿਆਂ ਦੀ ਵੀ ਬਹੁਤ ਚੰਗੀ ਆਉਂਦੀ ਹੈਗੀ, ਦੇਖ ਹੀ ਸਕਦੇ ਆ ਤੁਸੀਂ। ਆ ਖੀਰੀਆਂ ਪੱਠਾਂ ਬਈ, ਤੇ ਹਾਈਟ ਦੇਖ ਸਕਦੇ ਆ ਤੁਸੀਂ ਪੱਠਾਂ ਦੀ।